ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਹਰ ਬਿਸਰਤ ਸੋ ਮੂਆ ਰਹਾਉ। ਨਾਮ ਧਿਆਵੈ ਸਰਬ ਫਲ ਪਾਵੈ, ਸੋ ਜਨ ਸੁਖੀਆ ਹੁਆ। ਰਾਜ ਕਹਾਵੈ ਹਉ ਕਰਮ ਕਮਾਵੈ, ਬਾਂਧਿਓ ਨਲਣੀ ਪ੍ਰਭ ਸੂਆ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਕਹੋ ਨਾਨਕ ਜਿਸ ਸਤਿਗੁਰ ਭੇਟਿਆ, ਸੋ ਜਨ ਨਿਹਚਲ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਸਤਿਗੁਰਾਂ ਨੇ ਪਾਠ ਬਖਸ਼ਿਸ਼ ਕੀਤੀ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਸਾ ਰਾਗ ਦਾ ਤੇਰ੍ਹਵੇਂ ਘਰ ਦਾ ਨੌਵਾਂ ਸ਼ਬਦ ਤੇ ਲੜੀਵਾਰ ਦਾ ਇੱਕ ਸੌ ਉਣੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਸੱਤ ਅੰਗ ਤੇ ਸੁਸ਼ੋਭਿਤ ਹੈ, ਵਿਰਾਜਮਾਨ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹਰ ਬਿਸਰਤ ਸੋ ਮੂਆ।
ਵਾਹਿਗੁਰੂ
ਜਿਵੇਂ ਸਤਿਗੁਰੂ ਬਾਣੀ ਚ ਬਾਰ-ਬਾਰ ਕਹਿੰਦੇ ਨੇ ਭਾਈ, ਅਤ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ।
ਵਾਹਿਗੁਰੂ
ਕਹਿੰਦੇ ਭਾਈ ਜਿਹੜਾ ਨਾਮ ਜਪਿਆ ਅੱਤ ਦਾ ਸੁੰਦਰ ਹੋਵੇ, ਕੁਲੀਨ ਹੋਵੇ, ਸਿਆਣਾ ਹੋਵੇ, ਚਤੁਰ ਹੋਵੇ, ਬੇਤਾ ਹੋਵੇ, ਗਿਆਨਵਾਨ ਹੋਵੇ, ਪਰ ਸਤਿਗੁਰੂ ਕਹਿੰਦੇ ਜੇ ਨਾਮ ਨਹੀਂ ਜਪਿਆ ਤੇ ਸਤਿਗੁਰੂ ਕਹਿੰਦੇ ਨੇ ਤੇਰੇ ਵਿੱਚ ਤੇ ਜਿਉਂਦਾ ਲਾਸ਼ ਵਿੱਚ, ਤੇਰੇ ਵਿੱਚ ਤੇ ਅਰਥੀ ਵਿੱਚ ਕੋਈ ਫਰਕ ਨਹੀਂ ਹੈ, ਡਿਫਰੈਂਸ ਨਹੀਂ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰ ਬਿਸਰਤ ਸੋ ਮੂਆ, ਕਹਿੰਦੇ ਜਿਹੜੇ ਨੇ ਨਾਮ ਵਿਸਾਰਿਆ, ਨਾਮ ਨਹੀਂ ਜਪਿਆ, ਸਿਮਰਨ ਬੰਦਗੀ ਸੇਵਾ ਨਹੀਂ ਕੀਤੀ, ਕਹਿੰਦੇ ਸਤਿਗੁਰੂ ਕਹਿੰਦੇ ਨੇ ਉਹ ਆਤਮਿਕ ਤਲ ਤੇ ਮਰਿਆ। ਮਰੇ ਦਾ ਭਾਵ ਉਹ ਆਤਮਿਕ ਕਰਕੇ, ਮਨ ਕਰਕੇ ਸੁਖੀ ਨਹੀਂ ਹੈ, ਮਨ ਕਰਕੇ ਦੁਖੀ ਹੈ। ਕਿਉਂਕਿ ਜਿਹੜਾ ਮਨ ਕਰਕੇ ਦੁਖੀ ਹੈ ਉਹ ਆਪ ਦੁਖੀ ਵੀ ਹੈ। ਤੇ ਜਿਵੇਂ ਰੋਗੀ ਕੈ ਭਾਣੈ ਸਭ ਰੋਗੀ, ਕਹਿੰਦੇ ਜਿਵੇਂ ਰੋਗੀ ਦੇ ਭਾਣੇ ਸਾਰਾ ਸੰਸਾਰ ਹੀ ਰੋਗੀ ਹੈ, ਪਰ ਅਸਲ 'ਚ ਅਸਲੀਅਤ 'ਚ ਸੰਸਾਰ ਰੋਗੀ ਨਹੀਂ ਹੁੰਦਾ। ਪਰ ਸਤਿਗੁਰੂ ਕਹਿੰਦੇ ਨੇ ਅਸਲ ਵਿੱਚ ਸੰਸਾਰ ਜਿਵੇਂ ਰੋਗੀ ਨਹੀਂ ਹੈ, ਪਰ ਰੋਗੀ ਨੂੰ ਇੰਝ ਹੀ ਲੱਗਦਾ ਵੀ ਸਾਰਾ ਸੰਸਾਰ ਹੀ ਖਣੀ ਕਿਤੇ ਰੋਗ ਨਾਲ ਗ੍ਰਸਤ ਹੋਇਆ ਪਿਆ, ਕਿਉਂਕਿ ਉਹ ਆਪ ਤਾਂ ਨਾ ਰੋਗ ਦੇ ਵਿੱਚ ਗ੍ਰਸਤ ਹੈ, ਇਸ ਕਰਕੇ ਉਹਨੂੰ ਵੀ ਸਾਰਾ ਸੰਸਾਰ ਵੀ ਰੋਗੀ ਰੋਗੀ ਕਰ ਰੱਖਿਆ, ਰੋਗੀ ਮੰਨਦਾ ਹੈ।
ਸਪੀਕਰ ਚੱਲਦੇ ਪਏ।
ਕਹਿੰਦਾ ਵੀ ਸਾਰਾ ਸੰਸਾਰ ਹੀ ਜਿਵੇਂ ਰੋਗੀ ਹੈ। ਇਸ ਲਈ ਹਰ ਬਿਸਰਤ ਸੋ ਮੂਆ, ਕਹਿੰਦੇ ਨਾਮ ਜਿਹਨੇ ਭੁਲਾ ਦਿੱਤਾ ਉਹ ਅਸਲ ਵਿੱਚ ਮਰੇ ਬਰਾਬਰ ਨਿਆਈ ਹੈ। ਜਿਵੇਂ ਕਿ ਇੱਕ ਵਾਰੀ ਇੱਕ ਮਹਾਂਪੁਰਸ਼ ਇਸੇ ਤਰ੍ਹਾਂ ਬੰਦਗੀ ਸਿਮਰਨ ਬੰਦਗੀ ਵਿੱਚ ਬੈਠੇ ਸਨ। ਉਹਨਾਂ ਨੇ ਬੰਦਗੀ ਕਰਦਿਆਂ ਕਰਦਿਆਂ ਇੱਕ ਦਿਨ ਸਿਮਰਨ ਵਿੱਚ ਬੈਠੇ ਤੇ ਕੋਈ ਇੱਕ ਮਨੁੱਖ ਆਇਆ ਜਿਹਨੇ ਆ ਕੇ ਪਹਿਲਾਂ ਦੁਨਿਆਵੀ ਗੱਲਾਂ ਛੇੜੀਆਂ ਨੇ, ਤੇ ਉਹ ਮਹਾਂਪੁਰਸ਼ਾਂ ਦੀ ਸੁਰਤੀ ਟੁੱਟੀ ਹੈ ਪ੍ਰਮਾਤਮਾ ਵੱਲੋਂ, ਨਿਰੰਕਾਰ ਵੱਲੋਂ। ਤੇ ਇੱਕ ਹੋਰ ਆਇਆ, ਦੂਸਰਾ ਮਨੁੱਖ ਆਇਆ, ਉਹਨੇ ਆ ਕੇ ਈਰਖਾ ਦਵੈਸ਼ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਤੇ ਤੀਸਰਾ ਆਇਆ ਤੇ ਉਹਨੇ ਆ ਕੇ ਨਿੰਦਿਆ ਚੁਗਲੀ ਇਹ ਦੁਨਿਆਵੀ ਗੱਲਾਂ ਨਾਲ ਹੋਰ ਰੰਗ ਲਾਇਆ। ਤੇ ਜਦੋਂ ਮਹਾਂਪੁਰਸ਼ ਬੈਠੇ ਮਨ ਜੋੜਦੇ ਨੇ, ਮਨ ਜੁੜਦਾ ਨਹੀਂ, ਕਿਉਂਕਿ ਉਹ ਸੰਗਤ ਦਾ ਸੰਗ ਹੋ ਗਿਆ ਤੇ ਮਨ ਨਹੀਂ ਜੁੜਿਆ। ਤੇ ਜਦੋਂ ਇੱਕ ਨਾਮ ਰਸੀਆ ਆਇਆ, ਉਹਨੇ ਪੁੱਛਿਆ, ਕਹਿੰਦੇ ਮਹਾਂਪੁਰਸ਼ੋ ਹਾਲ ਕੈਸੇ ਨੇ, ਕਿਸ ਤਰ੍ਹਾਂ ਹੋ? ਕਹਿੰਦੇ ਭਾਈ ਅੱਜ ਕੀ ਕਰੀਏ, ਅੱਜ ਤਾਂ ਤਿੰਨ ਪਹਿਰ ਜਿਹੜੇ ਸੰਸਾਰ ਦੇ ਸਨ, ਚਾਰ ਪਹਿਰ ਦਾ ਦਿਨ, ਤਿੰਨ ਪਹਿਰ ਦਾ ਦਿਨ ਪਹਿਲਾਂ ਮਰ ਗਿਆ, ਫਿਰ ਮਰੇ ਬਾਅਦ ਸੰਸਕਾਰ ਹੋ ਗਿਆ, ਤੇ ਤੀਜੇ ਪਹਿਰ ਮੇਰੀਆਂ ਅਸਥੀਆਂ ਵੀ ਗੰਗਾ 'ਚ ਜਲ ਪ੍ਰਵਾਹ ਹੋ ਗਈਆਂ। ਕਹਿੰਦੇ ਕਿਸ ਤਰ੍ਹਾਂ? ਕਹਿੰਦੇ ਭਾਈ ਹੁਣ ਤੂੰ ਆਇਆ, ਤੂੰ ਨਾਮ ਰਸ ਦੀ ਗੱਲ ਕੀਤੀ ਹੈ ਤੇ ਸਤ ਸੰਗਤ ਦੀ ਗੱਲ ਕੀਤੀ ਹੈ, ਤੇ ਹੁਣ ਮੈਂ ਜਿਉਂਦਾ ਹੋਇਆ। ਕਹਿੰਦੇ ਵੀ ਕਿਸ ਤਰ੍ਹਾਂ? ਕਹਿੰਦੇ ਪਹਿਲਾਂ ਆਇਆ ਉਹਨੇ ਸੁਰਤੀ ਤੋੜੀ ਹੈ ਨਿਰੰਕਾਰ ਵੱਲੋਂ, ਤੇ ਉਸ ਵੇਲੇ ਮੈਂ ਮਾਨਸਿਕ ਤਲ ਤੇ ਮਰ ਗਿਆ। ਕਹਿੰਦੇ ਜੋ ਦੂਜਾ ਆਇਆ ਉਹਨੇ ਸੰਸਾਰ ਦੀਆਂ ਗੱਲਾਂ ਕਰਨੀਆਂ, ਵਿਸ਼ੇ ਵਿਕਾਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਨੇ, ਉਹਨੇ ਮੇਰਾ ਸੰਸਕਾਰ ਕਰਤਾ ਸੁਰਤੀ ਦਾ, ਸੁਰਤੀ ਨਹੀਂ ਟਿਕੀ। ਤੇ ਤੀਜਾ ਆਇਆ ਉਹਨੇ ਨਿੰਦਿਆ ਚੁਗਲੀ ਕਰਕੇ ਤੇ ਇੰਜ ਸਮਝੋ ਭਾਰ ਨਹੀਂ ਲੱਦਿਆ, ਮੇਰੀਆਂ ਅਸਥੀਆਂ ਗੰਗਾ ਵਿੱਚ ਜਲ ਪ੍ਰਵਾਹ ਕਰ ਦਿੱਤੀਆਂ। ਕਹਿੰਦੇ ਭਾਈ ਹੁਣ ਤੂੰ ਆਇਆ ਤੇ ਤੇਰੇ ਆਣ ਕਰਕੇ ਮੈਂ ਜਿਉਂਦਾ ਹੋਇਆ, ਨਹੀਂ ਤਾਂ ਸਤਿਗੁਰੂ ਕਹਿੰਦੇ ਕਹਿੰਦੇ ਹਰ ਬਿਸਰਤ ਸੋ ਮੂਆ। ਕਹਿੰਦੇ ਜਿਹਨੇ ਨਾਮ ਵਿਸਾਰ ਦਿੱਤਾ, ਨਾਮ ਭੁਲਾ ਦਿੱਤਾ, ਕਹਿੰਦੇ ਉਹ ਮੂਏ ਭਾਵ ਮੁਰਦੇ ਦੇ ਬਰਾਬਰ ਹੈ, ਮੁਰਦੇ ਦੇ ਤੁੱਲ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਨਾਮ ਧਿਆਵੈ ਸਰਬ ਫਲ ਪਾਵੈ ਸੋ ਜਨ ਸੁਖੀਆ ਹੁਆ। ਨਾਮ ਧਿਆਵੈ, ਕਹਿੰਦੇ ਜਿਹੜਾ ਨਾਮ ਧਿਆਉਂਦਾ, ਨਾਮ ਜਪਣਾ ਕਰਦਾ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਸੁਖਮਨੀ ਸਾਹਿਬ ਚ ਕਹਿੰਦੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਹਿੰਦੇ ਜਿਹਨੇ ਨਾਮ ਧਿਆਇਆ ਨਾ, ਜੋ ਜੋ ਦੀਸੈ ਸੋ ਸੋ ਰੋਗੀ, ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾਨਕ ਦੁਖੀਆ ਸਭ ਸੰਸਾਰ। ਤੇ ਬਾਣੀ ਚ ਕਹਿੰਦੇ ਨੇ ਭਾਈ ਸਰਬ ਸੁਖਾ ਹਰ ਤੇਰੋ ਨਾਮ। ਤੇ ਮੇਰੇ ਸਤਿਗੁਰੂ ਜਿਹੜਾ ਨਾਮ ਧਿਆਉਂਦਾ ਹੈ ਸਰਬ ਸੁਖ ਫਲ ਪਾਵੈ, ਉਹ ਸਾਰੇ ਮਨ ਭਾਉਂਦੇ ਫਲ ਪਾ ਲੈਂਦਾ। ਭਾਵ ਸੁੱਖ ਨਾ ਹਰ ਕੇ ਨਾਮ ਬਿਨ, ਨਾਮ ਤੋਂ ਬਿਨਾਂ ਸੁੱਖ ਨਹੀਂ ਹੈ। ਜੇ ਕਹਾਂਗੇ ਦੁਨਿਆਵੀ ਤਲ ਤੇ ਗੱਲਾਂ ਕਰਕੇ, ਈਰਖਾ, ਨਿੰਦਿਆ, ਚੁਗਲੀ, ਦਵੈਸ਼, ਬੇਈਮਾਨੀ, ਚੋਰੀ, ਠੱਗੀ ਕਰਕੇ ਜਾਂ ਕਮਾਈ ਕਰਕੇ ਜਾਂ ਸੰਸਾਰਕ ਗੱਲਾਂ ਕਰਕੇ ਜਾਂ ਕੰਮ ਕਰ ਕਰਕੇ ਰੱਜ ਜਾਂਗੇ, ਸਤਿਗੁਰੂ ਕਹਿੰਦੇ ਨੇ ਅੱਜ ਤੱਕ ਕੋਈ ਜ਼ਹਿਰ ਖਾ ਕੇ ਰੱਜਿਆ ਨਹੀਂ, ਜਿਉਂਦਾ ਨਹੀਂ ਰਿਹਾ। ਕਹਿਣ ਦਾ ਭਾਵ ਹੈ, ਕਹਿੰਦੇ ਭਾਈ ਇਹ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਤ੍ਰਿਪਤੀ ਉਦੋਂ ਹੀ ਹੋਏਗੀ ਜਦੋਂ ਨਾਮ ਰੂਪੀ ਜਲ ਛਿੜਕੇਗਾ।
ਨਹੀਂ ਤਾਂ ਤੇ ਸਤਿਗੁਰੂ ਨੇ ਤਾਂ ਕਹਿੰਦੇ ਤ੍ਰਿਸ਼ਨਾ ਬਿਲੜੇ ਹੀ ਕੀ ਬੁੱਝੀਏ। ਤ੍ਰਿਸ਼ਨਾ ਅੱਗ ਦੀ ਨਿਆਈ ਹੈ, ਕਦੇ ਬੁੱਝਦੀ ਨਹੀਂ ਹੈ, ਕਦੇ ਮਨ ਨੂੰ ਠੰਡਕ ਨਹੀਂ ਆਉਂਦੀ। ਮਨ ਨੂੰ ਠੰਡਕ ਨਾ ਆਉਣ ਦੇ ਕਾਰਨ ਇਹ ਸਾਰੀ ਉਮਰ ਇਸ ਜ਼ਹਿਰ ਦੇ ਵਿੱਚ ਲਿਪਟਿਆ ਰਹਿੰਦਾ। ਨਾਮ ਧਿਆਵੈ ਸਰਬ ਫਲ ਪਾਵੈ। ਜਦੋਂ ਨਾਮ ਨਾਲ ਜੁੜਦਾ ਹੈ, ਇਹਦੀ ਤ੍ਰਿਸ਼ਨਾ ਵੀ ਬੁੱਝ ਜਾਂਦੀ ਹੈ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਸਭ ਤੋਂ ਉਪਰਾਮ ਹੋ ਜਾਂਦਾ ਹੈ। ਕੰਮ ਕਾਰ ਕਰਦਾ ਹੈ, ਗ੍ਰਸਤੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਸਭ ਤੋਂ ਉਪਰਾਮ ਹੋ ਕੇ ਨਾਮ ਦਾ ਆਨੰਦ ਮਾਣਦਾ ਕਰਦਾ ਹੈ। ਸੋ ਜਨ ਸੁਖੀਆ ਹੋਇਆ ਹੋਆ, ਜਿਹਨੇ ਨਾਮ ਧਿਆਇਆ ਸਾਰੇ ਸੁੱਖ ਮਾਣੇ ਨੇ। ਫਿਰ ਕਹਿੰਦੇ ਉਹ ਭਗਤ, ਉਹ ਸੰਤ ਜਨ ਸੁਖੀ ਹੋ ਜਾਂਦਾ ਹੈ। ਹਰ ਰਾਜ ਕਹਾਵੈ ਹਉ ਕਰਮ ਕਮਾਵੈ, ਬਾਂਧਿਓ ਨਲਣੀ ਬ੍ਰਹਮ ਸੂਆ। ਰਾਜ ਕਮਾ ਕਹਾਵੈ, ਕਹਿੰਦੇ ਆਪਣੇ ਆਪ ਨੂੰ ਰਜਵਾੜਿਆਂ ਦਾ ਕਹਾਉਂਦਾ ਵੀ ਮੈਂ ਬਹੁਤ ਧਨਵਾਨ ਹਾਂ, ਕਿਉਂਕਿ ਸਤਿਗੁਰੂ ਦੀ ਬਾਣੀ ਨੇ ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ। ਕਹਿੰਦੇ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਕਹਿੰਦੇ ਭਾਈ ਜੇ ਨਾਮ ਨਹੀਂ ਜਪਿਆ, ਆਪਣੇ ਆਪ ਨੂੰ ਰਜਵਾੜਿਆਂ ਦਾ ਕਹਾਉਣਾ ਹੈ, ਧਨਵਾਨ ਕਹਾਉਣਾ ਹੈ, ਹਉ ਕਰਮ ਕਮਾਵੈ, ਕੰਮ ਜਿਹੜੇ ਕਰਦਾ ਉਹ ਹੰਕਾਰ ਦੇ ਵਿੱਚ, ਕਿਉਂਕਿ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਹੰਕਾਰ ਵਿੱਚ ਹੀ ਇਸ ਸੰਸਾਰ ਵਿੱਚ ਆਇਆ ਤੇ ਹੰਕਾਰ ਵਾਸੀ ਇਸ ਸੰਸਾਰ ਤੋਂ ਗਮਨ ਕਰ ਜਾਏਗਾ। ਤੇ ਕਹਿੰਦੇ ਭਾਈ ਮਾਣ ਕਰਦਾ ਮੇਰੇ ਕੋਲ ਬਹੁਤ ਹੈ। ਬਾਂਧਿਓ ਨਲਣੀ ਭਰਮ ਸੂਆ, ਕਹਿੰਦੇ ਜਿਸ ਤਰ੍ਹਾਂ ਇਹ ਸੰਸਾਰ ਦੇ ਭਰਮ ਭੁਲੇਖਿਆਂ ਵਿੱਚ ਬੰਨਿਆ ਪਿਆ, ਜਿਸ ਤਰ੍ਹਾਂ ਭਰਮ ਸੂਆ, ਸੂਆ ਭਾਵ ਤੋਤਾ, ਜਿਸ ਤਰ੍ਹਾਂ ਤੋਤਾ ਇੱਕ ਪਿੰਜਰੇ 'ਚ ਕੈਦ ਹੁੰਦਾ, ਉਹਦੇ ਭਾਣੇ ਮੈਂ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕੀਤਾ ਹੈ। ਕਹਿੰਦੇ ਈਰਖਾ, ਦਵੈਸ਼, ਨਿੰਦਿਆ, ਚੁਗਲੀ ਦੇ ਪਿੰਜਰੇ 'ਚ ਐਸਾ ਮਨੁੱਖ ਕੈਦ ਹੈ, ਐਸਾ ਮੋਹ ਮਮਤਾ ਦੇ ਵਿੱਚ ਕੈਦ ਹੈ, ਇਹ ਕਹਿੰਦਾ ਖਣੀ ਕਿੰਨਾ ਕੁ ਮੈਂ ਵੱਡਾ ਕੰਮ ਕੀਤਾ। ਪਰ ਸਤਿਗੁਰੂ ਕਹਿੰਦੇ ਨੇ ਇਹ ਕਰਮ ਚੁਰਾਸੀ ਲੱਖ ਜੂਨਾਂ ਕਰਦੀਆਂ ਨੇ ਭਾਈ ਮਨੁੱਖਾ, ਤੂੰ ਕੋਈ ਵਿਲੱਖਣ ਕੰਮ ਨਹੀਂ ਕੀਤਾ। ਜੇ ਇੱਕ ਤੋਤੇ ਦੇ ਬੰਦਕ ਤੋਤੇ ਦੇ ਬਰਾਬਰ ਤੁਲਨਾ ਦਿੱਤੀ ਹੈ, ਜੇ ਮਾਣ ਕਰਦਾ ਰਾਜ ਭਾਗ ਦਾ, ਤੇ ਜਿਹਨੂੰ ਸਤਿਗੁਰੂ ਕਹਿੰਦੇ ਨੇ ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ, ਧਨ ਜੋਬਨ ਕਾ ਗਰਭ ਨਾ ਕੀਜੈ। ਕਹਿੰਦੇ ਭਾਈ ਇਹ ਤਾਂ ਮਾਣ ਕਰਦਾ ਤੇ ਇੱਕ ਤੋਤੇ ਦੀ ਨਿਆਈ ਪਿੰਜਰੇ 'ਚ ਕੈਦ ਬਰਾਬਰ ਹੈ। ਜਿਵੇਂ ਕਿ ਇੰਜ ਕਹਿ ਲਈਏ ਹੰਕਾਰ ਵਸ ਸੱਜਣ ਜੇ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਗਲਾਂ 'ਚ ਉਨੀਆਂ ਜੰਜੀਰਾਂ ਨੇ। ਕਹ ਨਾਨਕ ਜਿਸ ਸਤਿਗੁਰ ਭੇਟਿਆ ਸੋ ਜਨ ਨਿਹਚਲ ਹੋਥੀਆ। ਦਾਸ ਨਾਨਕ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਜਿਸ ਸਤਿਗੁਰ ਭੇਟਿਆ, ਜਿਸ ਸਤਿਗੁਰ ਦਾ ਮਿਲਾਪ ਜਿਸ ਨੂੰ ਮਿਲ ਗਿਆ, ਸੋ ਜਨ ਨਿਹਚਲ ਥੀਆ। ਉਹ ਜਨ ਨਿਹਚਲ ਭਾਵ ਟਿਕਾਓ ਵਿੱਚ ਆ ਗਿਆ, ਆਪਣੇ ਨਿੱਜ ਸਰੂਪ ਨਾਲ ਜਾਣ ਪਛਾਣ ਕਰ ਲਈ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਮਨ ਹਰ ਜੀ ਤੇਰੇ ਸਦਾ ਨਾਲ ਹੈ, ਸਦਾ ਸਦਾ ਰੰਗ ਮਾਣ। ਉਹਦਾ ਰੰਗ ਮਾਣਨਾ ਕਰਦਾ ਹੈ, ਉਹਦੇ ਨਾਲ ਇੱਕ ਮਿਕਤਾ ਹਾਸਲ ਕਰਨੀ ਕਰਦਾ ਹੈ। ਪਰ ਕਦੋਂ? ਜਦੋਂ ਸਤਿਗੁਰੂ ਭੇਟ, ਸਤਿਗੁਰੂ ਮਿਲਾਪ ਬਖਸ਼ਿਸ਼ ਕਰਦੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ।
ਵਾਹਿਗੁਰੂ ਵਾਹਿਗੁਰੂ
ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਚੋਂ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।